ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਸਾਰੇ ਜਣੇ ਠੀਕ ਹੋ ਜੀ, ਤੰਦਰੁਸਤ ਹੋ, ਆਪਣਾ ਖਿਆਲ ਰੱਖਦੇ ਪਏ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਮੈਂ ਛੋਟੀ ਜਿਹੀ ਵੀਡੀਓ ਹੈ ਤੁਹਾਡੇ ਲਈ। ਐਕਚੁਅਲੀ ਨਵੇਂ ਸਟਾਕ ਦੀਆਂ ਨਵੀਆਂ ਚੀਜ਼ਾਂ ਦੀਆਂ ਵੀਡੀਓਜ਼ ਤਾਂ ਹਜੇ ਆ ਰਹੀਆਂ ਨੇ ਪਿੱਛੇ। ਇਹ ਸੋਚਿਆ ਮੈਂ ਹੁਣੇ ਬਾਜ਼ਾਰੋਂ ਆਈ ਸੀਗੀ ਤੇ ਮੈਂ ਬੁਟੀਕ ਤੋਂ ਜਦੋਂ ਘਰ ਆਈ ਤੇ ਮੈਂ ਸੂਟ ਲੈ ਕੇ ਆਈ ਹਾਂ ਤੁਹਾਡੇ, ਜਿਹੜੇ ਕਾਫੀ ਲੋਕਾਂ ਨੇ ਆਰਡਰ ਕੀਤੇ ਸੀ ਮੈਨੂੰ ਤੇ ਪੈਂਡਿੰਗ ਰਹਿ ਗਏ ਸੀਗੇ। ਹੁਣ ਮੈਨੂੰ ਚੈਟਾਂ ਲੱਭਣੀਆਂ ਬੜੀਆਂ ਔਖੀਆਂ ਲੱਗ ਰਹੀਆਂ, ਮੈਨੂੰ ਪਤਾ ਹੀ ਨਹੀਂ ਚੱਲ ਰਿਹਾ ਐਕਚੁਅਲੀ ਕਿ ਕਿਹੜੇ ਕਸਟਮਰ ਦੇ ਸੂਟ ਸੀ ਜਿਹੜੇ ਉਹਨਾਂ ਨੇ ਮੰਗੇ ਸੀ, ਉਹਨਾਂ ਨੂੰ ਮਨਾ ਕੀਤਾ ਸੀ ਜਾਂ ਮੈਂ ਹੋਲਡ ਕੀਤਾ ਸੀ। ਸੋ ਪਲੀਜ਼ ਇਹ ਵੀਡੀਓ ਮੈਂ ਉਹਨਾਂ ਸਾਰਿਆਂ ਦੇ ਲਈ ਪਾ ਰਹੀ ਹਾਂ ਜਿਨ੍ਹਾਂ ਨੂੰ ਵੀ ਇਹ ਸੂਟ ਚਾਹੀਦੇ ਹੋਏ, ਕਿਉਂਕਿ ਇਹ ਬਹੁਤ ਜ਼ਿਆਦਾ ਡਿਮਾਂਡ ਤੇ ਸੀ ਇਹ ਵਾਲੇ ਸੂਟ। ਆ ਛੋਟੀ ਬੂਟੀ ਦੇ ਵਿੱਚ ਸਿਰਫ ਦੋ ਰੰਗ ਹੀ ਮਿਲੇ ਆ ਜੀ, ਬਾਕੀ ਸਾਰੇ ਸੇਲ ਹੋ ਗਏ ਤੇ ਸੂਟ ਵੀ ਇਹ ਸਿਰਫ ਦੋ ਦੋ ਹੀ ਮਿਲੇ ਆ। ਇਸ ਦੇ ਨਾਲ ਪਿਓਰ ਮਲ ਕਾਟਨ ਦਾ ਦੁਪੱਟਾ, ਉਹੀ ਤੁਸੀਂ ਜਿਹੜਾ ਪਹਿਲਾਂ ਦੇਖਿਆ ਹੈਗਾ, ਤੇ ਜਿਹੜੇ ਨਵੇਂ ਕਸਟਮਰ ਆਏ ਆ ਆਪਾਂ ਉਹਨਾਂ ਨੂੰ ਵੀ ਇੱਕ ਵਾਰ ਦਿਖਾ ਦਿੰਨੇ ਆ। ਇਹ ਹੈ ਜੀ ਪਿਸਤਾ ਗ੍ਰੀਨ ਇਸ ਦਾ ਕਲਰ ਹੈ। ਬਹੁਤ ਸਾਰੇ ਕਸਟਮਰ ਨੇ ਇਹਨਾਂ ਨੂੰ ਹੋਲਡ ਕੀਤਾ ਸੀ, ਉਹਨਾਂ ਦੇ ਆਰਡਰ ਪੈਂਡਿੰਗ ਸੀ। ਸੋ ਦੁਬਾਰਾ ਤਾਂ ਇਹ ਮੇਬੀ ਨਹੀਂ ਆਊਗਾ ਹੁਣ, ਇਹ ਸੂਟਾਂ ਦਾ ਕਲੈਕਸ਼ਨ ਇਹ ਵਾਲੀ ਨਹੀਂ ਆਏਗੀ ਆਪਣੇ ਕੋਲੇ। ਤੇ ਇਹ ਜਿੰਨੇ ਪਏ ਸੀਗੇ ਮੈਂ ਕੋਸ਼ਿਸ਼ ਕੀਤੀ ਹੈ ਲੱਭਣ ਦੀ, ਪਰ ਫਿਰ ਵੀ ਜੇ ਆ ਜਾਂਦੇ ਆ ਤਾਂ ਮੈਂ ਤੁਹਾਨੂੰ ਅਪਡੇਟ ਦੇ ਦੂੰਗੀ। ਇਹ ਹੈ ਜੀ ਨਿੱਕੀ ਬੂਟੀ ਵਾਲਾ ਪਿਸਤਾ ਗ੍ਰੀਨ ਸੂਟ, ਇਹਨੂੰ ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਹਾਂ। ਇਹਦੇ ਨਾਲ ਉਹੀ ਜ਼ਿਗਜ਼ੈਗ ਵਾਲੀ ਬਾਟਮ ਹੈ। ਤੁਸੀਂ ਇਹਨੂੰ ਬੜਾ ਹੀ ਪਸੰਦ ਕੀਤਾ ਸੀਗਾ ਇਹ ਸੂਟ ਨੂੰ। ਇਹਦੇ ਵਿੱਚ ਜਿਹੜਾ ਯੈਲੋ ਵੀ ਦੋ ਸੂਟ ਹੈ ਤੇ ਪਿਸਤਾ ਗ੍ਰੀਨ ਵੀ ਦੋ ਹੈ, ਲੋਟਸ ਪਿੰਕ ਤੇ ਸਕਾਈ ਬਲੂ ਸੋਲਡ ਆਊਟ ਹੈ। ਇਹ ਦੇਖੋ ਜੀ, ਆ ਇਸ ਦੇ ਨਾਲ ਬਾਟਮ ਹੈ, ਇਹ ਇਸ ਦੀ ਸ਼ਰਟ ਹੈ ਤੇ ਆਹ ਪੱਟੀ ਹੈ। ਇਹਦਾ ਡਿਜ਼ਾਈਨ ਜਿਵੇਂ ਵੀ ਗਲੇ ਦੇ ਉੱਪਰ ਕੁਝ ਵੀ ਕਰਵਾ ਸਕਦੇ ਹੋ। ਅੱਜ ਐਕਚੁਅਲੀ ਮੈਂ ਬੁਟੀਕ ਦੇ ਉੱਪਰ ਦੇਖ ਕੇ ਆਈ ਹਾਂ ਕਿ ਜੋ ਕੰਮ ਕਰਦੀਆਂ ਕੁੜੀਆਂ ਉਹਨਾਂ ਨੇ ਸੂਟ ਵੇਅਰ ਕੀਤਾ ਹੋਇਆ ਸੀਗਾ ਇਸ ਤਰ੍ਹਾਂ ਸਟਿਚ ਕਰਾ ਕੇ। ਜੋ ਮੈਂ ਤੁਹਾਨੂੰ ਮੈਰੂਨ ਦਿਖਾਇਆ ਇਸ ਦਾ ਦੂਸਰੇ ਵਾਲਾ ਜੋ ਲਾਸਟ ਵੀਡੀਓ ਵਿੱਚ, ਉਸ ਦਾ ਨੈਕ ਦੇ ਉੱਪਰ ਡਿਜ਼ਾਈਨ ਸੀ, ਮੈਨੂੰ ਬਹੁਤ ਜ਼ਿਆਦਾ ਸੋਹਣਾ ਲੱਗਿਆ। ਬਟ ਮੇਰੀ ਗਲਤੀ ਹੈ ਕਿ ਮੈਂ ਉਹਨਾਂ ਦੀ ਵੀਡੀਓ ਤੇ ਫੋਟੋਜ਼ ਲੈਣੀਆਂ ਭੁੱਲ ਗਈ। ਕੋਈ ਗੱਲ ਨਹੀਂ, ਮੈਂ ਫਿਰ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਐਕਚੁਅਲੀ ਮੇਰੀ ਤਬੀਅਤ ਖਰਾਬ ਹੋਣ ਕਰਕੇ ਨਾ ਮੇਰਾ ਅੱਜ ਚਿੱਤ ਨਹੀਂ ਲੱਗ ਰਿਹਾ ਸੀ ਕਿਸੇ ਵੀ ਕੰਮ ਦੇ ਵਿੱਚ। ਆ ਇਸ ਦੇ ਵਿੱਚ ਯੈਲੋ ਕਲਰ ਹੈ ਜੀ ਦੂਸਰਾ ਛੋਟੀ ਬੂਟੀ ਦੇ ਵਿੱਚ। ਤੁਸੀਂ ਆਪਣੇ ਆਰਡਰ ਜਿਨ੍ਹਾਂ ਦੇ ਵੀ ਸੀਗੇ ਪੈਂਡਿੰਗ ਸੀਗੇ ਮੇਰੀਆਂ ਭੈਣਾਂ ਦੇ, ਉਹ ਆਪਣੇ ਆਰਡਰ ਹੈ ਜਿਹੜੇ ਉਹ ਜਲਦੀ ਜਲਦੀ ਬੁੱਕ ਕਰ ਲਿਓ, ਕਿਉਂਕਿ ਇਹ ਦੋ ਦੋ ਪੀਸ ਹੀ ਆਏ ਹੈਗੇ, ਮੇਬੀ ਬਹੁਤ ਸਾਰਿਆਂ ਦੇ ਪੈਂਡਿੰਗ ਸੀਗੇ, ਪਰ ਜੋ ਦੋ ਜਾਣੇ ਇਸ ਨੂੰ ਲੈ ਸਕਦੇ ਆ ਉਹ ਆਪਣੇ ਆਰਡਰ ਡਨ ਕਰਵਾ ਲੈਣ। ਤੇ ਇਸ ਦੇ ਵਿੱਚ ਇੱਕ ਆ ਜਾਂਦਾ ਜੀ ਤੀਸਰਾ ਯੈਲੋ ਡਿਜ਼ਾਈਨ, ਲੈਮਨ ਯੈਲੋ ਦਾ ਇਹ ਵਾਲਾ ਡਿਜ਼ਾਈਨ, ਇਹ ਵੀ ਬਹੁਤ ਸਾਰੇ ਕਸਟਮਰ ਨੇ ਹੋਲਡ ਕੀਤਾ ਸੀਗਾ। ਇਹਦੇ ਵਿੱਚ ਮੈਨੂੰ ਪੰਜ ਚਾਰ ਸੂਟ ਮਿਲ ਗਏ ਆ, ਸੋ ਮੈਂ ਲੈ ਆਈ ਹਾਂ। ਇਹ ਦੇਖੋ ਜੀ, ਬੜਾ ਹੀ ਸੋਹਣਾ ਡਿਜ਼ਾਈਨ ਹੈ ਇਸ ਦਾ ਤੇ ਇਸ ਤੇ ਪੱਟੀ ਹੈ, ਉਹੀ ਸੇਮ ਬਾਰਡਰ ਪੱਟੀ, ਇਹੀ ਇਸ ਸੂਟ ਦਾ ਮਤਲਬ ਡਿਜ਼ਾਈਨ ਤਿਆਰ ਕਰਦੀ ਹੈ ਪੱਟੀ। ਤੇ ਇਸ ਦੇ ਨਾਲ ਇਹ ਵਾਲੀ ਇਸ ਦੀ ਬਾਟਮ ਹੈ ਜ਼ਿਗਜ਼ੈਗ ਦੇ ਵਿੱਚ।
ਇਹ ਇਸ ਦੀ ਬਾਟਮ ਹੈ ਜੀ। ਜਲਦੀ ਜਲਦੀ ਆਪਣੇ ਆਰਡਰ ਬੁੱਕ ਕਰ ਲਿਓ। ਤੇ ਇਹ ਸੇਮ ਹੀ ਦੁਪੱਟਾ, ਦੁਪੱਟਾ ਤੁਸੀਂ ਪਹਿਲਾਂ ਵੀ ਦੇਖਿਆ, ਪਰ ਕਈ ਨਵੇਂ ਕਸਟਮਰ ਜੁੜ ਜਾਂਦੇ ਆ ਨਾਲ ਤੇ ਫਿਰ ਉਹਨਾਂ ਨੇ ਨਹੀਂ ਦੇਖਿਆ ਹੁੰਦਾ, ਸੋ ਉਹਨਾਂ ਦੇ ਲਈ ਆਪਾਂ ਇਸ ਨੂੰ ਖੋਲ ਕੇ ਦਿਖਾ ਦਿੰਨੇ ਆ। ਦੁਪੱਟੇ ਦੀ ਲੈਂਥ ਢਾਈ ਮੀਟਰ ਹੈ ਜੀ, ਵਿਡਥ ਹੈ ਜਿਹੜੀ ਉਹ ਸਵਾ ਮੀਟਰ ਹੈ। ਇਹ ਹੋ ਗਿਆ ਜੀ। ਹੁਣ ਇਸ ਦੇ ਵਿੱਚ ਜਿਹੜਾ ਦੂਜਾ ਰੰਗ ਸੀਗਾ ਜੋ ਜ਼ਿਆਦਾ ਹੋਲਡ ਪਿਆ ਹੋਇਆ, ਇਹ ਹੈ ਜੀ ਪਿਸਤਾ ਗ੍ਰੀਨ। ਇਹ ਤੁਸੀਂ ਲੈ ਸਕਦੇ ਹੋ। ਇਹ ਇਸ ਯੈਲੋ ਵਾਲੇ ਦੇ ਵਿੱਚ ਹੈ, ਇਹ ਪਿਸਤਾ ਗ੍ਰੀਨ ਹੈ। ਇਹਦੀ ਸੇਮ ਦੁਪੱਟਾ ਪਿਸਤਾ ਗ੍ਰੀਨ ਰਹੇਗਾ। ਜੋ ਤੁਸੀਂ ਪਹਿਲਾਂ ਛੋਟੀ ਬੂਟੀ ਵਾਲਾ ਸੂਟ ਦੇਖਿਆ, ਉਹਦਾ ਦੁਪੱਟਾ ਤੇ ਇਹਦਾ ਸੇਮ ਹੀ ਹੈ, ਬਟ ਸ਼ਰਟ the design ਹੈ ਜਿਹੜਾ ਉਹ ਇਹ ਵਾਲਾ ਹੈ, ਨਜ਼ਦੀਕ ਤੋਂ ਦੇਖ ਲਓ। ਤੀਸਰਾ ਕਲਰ ਇਸ ਦੇ ਵਿੱਚ ਆ ਜਾਂਦਾ ਜੀ ਲੋਟਸ ਪਿੰਕ। ਅੱਛਾ, ਲੋਟਸ ਪਿੰਕ ਕਈਆਂ ਨੂੰ ਮੈਂ ਮਨਾ ਕੀਤਾ ਸੀਗਾ ਕਿ ਨਾਟ ਅਵੇਲੇਬਲ ਹੈ, ਮੈਂ ਕਹਿਤਾ ਸੀਗਾ, ਹਾਂ ਮੈਂ ਕਈ ਕਸਟਮਰ ਨੂੰ ਬੋਲਿਆ ਕਿ ਇਹ ਮੇਰੇ ਕੋਲੇ ਹੁਣ ਨਹੀਂ ਹੈ, ਤੇ ਉਹ ਹੁਣ ਇਹ ਨਾ ਕਹਿਣ ਕਿ ਦੁਬਾਰਾ ਕਿੱਦਾਂ, ਸਾਨੂੰ ਤਾਂ ਤੁਸੀਂ ਮਨਾ ਕਰਤਾ। ਸੋ ਇਹ ਅੱਜ ਮੈਂ ਮੈਡੀਸਨ ਲੈਣ ਗਈ ਸੀ ਹਸਪੀਟਲ ਤੇ ਮੈਂ ਸੋਚਿਆ ਕਿ ਚਲੋ ਵਿਜ਼ਿਟ ਕਰਦੇ ਹਾਂ ਆਪਾਂ ਬੁਟੀਕ ਤੇ, ਤੇ ਮੈਨੂੰ ਕੁਝ ਪੀਸ ਮਿਲ ਗਏ, ਸੋ ਇਸ ਲਈ ਮੈਂ ਚੱਕ ਲਈ, ਰੀਸਟਾਕ ਕਰ ਲਏ, ਯਾਨੀ ਕਿ ਤੁਹਾਡੇ ਕਹਿਣ ਤੇ ਕੁਝ ਆਰਡਰ ਪੈਂਡਿੰਗ ਹੈ ਜਿਨ੍ਹਾਂ ਦੇ, ਉਹ ਆਪਣੇ ਭੱਜ ਕੇ ਜਲਦੀ ਜਲਦੀ ਆਰਡਰ ਲਗਾ ਲਓ ਜੀ। ਮੋਸਟਲੀ ਜੇ ਮੈਂ ਸਾਰਿਆਂ ਨੂੰ ਗੱਲ ਕਰਾਂ ਨਾ, ਸਾਰੇ ਸੂਟਾਂ ਦੇ ਵਿੱਚੋਂ ਇਹ ਸੂਟ ਮੈਨੂੰ ਜ਼ਿਆਦਾ ਪਿਆਰੇ ਲੱਗੇ ਆ। ਸਭ ਹੁਣ ਤੱਕ ਦੇ ਜਿੰਨੇ ਵੀ ਮੈਂ ਸੂਟ ਸੇਲ ਕੀਤੇ ਆ, ਉਹਨਾਂ ਸਾਰੇ ਸੂਟਾਂ ਦੇ ਵਿੱਚੋਂ ਮੈਨੂੰ ਇਹ ਸੂਟ ਸਭ ਤੋਂ ਜ਼ਿਆਦਾ, ਇਹ ਵਾਲੇ ਬਾਟਿਕ ਪ੍ਰਿੰਟ ਵਾਲੇ ਸਾਰੇ ਸੂਟ ਜਿੰਨੇ ਵੀ ਮੈਂ ਦਿਖਾ ਰਹੀ ਹਾਂ, ਅਦਰ ਕਲਰ ਦੇ ਵਿੱਚ ਵੀ ਦਿਖਾ ਰਹੀ ਹਾਂ, ਜੋ ਮੈਨੂੰ ਬਹੁਤ ਜ਼ਿਆਦਾ ਸੋਹਣੇ ਲੱਗੇ। ਤੇ ਦੋ ਕਲਰ ਮੈਂ ਤੁਹਾਡੇ ਲਈ ਇੱਕ ਹੋਰ ਚੀਜ਼ ਲੈ ਕੇ ਆਈ ਹਾਂ, ਕਿਉਂਕਿ ਮੈਨੂੰ ਆਪਣੇ ਲਈ ਪਸੰਦ ਆਇਆ, ਮੈਂ ਖੁਦ ਲਈ ਸਟਿਚ ਕਰਵਾ ਰਹੀ ਸੀਗੀ, ਮੈਨੂੰ ਸੋਹਣਾ ਲੱਗਿਆ ਤੇ ਮੈਂ ਸੋਚਿਆ ਕਿ ਚਲੋ ਉਸ ਦਾ ਦੂਸਰਾ ਕਲਰ ਵੀ ਲੈ ਜਾਂਦੀ ਹਾਂ, ਤੁਹਾਨੂੰ ਵੀ ਪਸੰਦ ਆ ਸਕਦੀ ਹੈ ਚੀਜ਼, ਤੇ ਤੁਹਾਨੂੰ ਅੱਛਾ ਲੱਗਿਆ ਤੁਸੀਂ ਆਪਣਾ ਆਰਡਰ ਦੇ ਸਕਦੇ ਹੋ। ਬਟ ਆਰਡਰ ਤੁਹਾਨੂੰ ਜਲਦੀ ਜਲਦੀ ਦੇਣਾ ਪਏਗਾ ਕਿਉਂਕਿ ਇਹ ਬੁਟੀਕ ਤੇ ਪਿਆ ਸਾਮਾਨ ਤੇ ਉੱਥੇ ਵੀ ਥੋੜਾ ਹੀ ਹੋਏਗਾ, ਸੋ ਉੱਥੇ ਵੀ ਇਹ ਸਟਾਕ ਕਲੀਅਰ ਹੋ ਸਕਦਾ। ਤੇ ਇਹ ਹੈ ਜੀ ਕਾਟਨ jute ਬਰਬਰੀ, ਮੈਨੂੰ ਬਹੁਤ ਸੋਹਣਾ ਲੱਗਿਆ ਇਹ ਵਾਲਾ। ਮੇਰਾ ਮਨ ਸੀਗਾ ਕਿ ਮੈਂ ਇਸ ਨੂੰ ਸਟਿਚ ਕਰਵਾਉਂਗੀ ਸੋਹਣੇ ਡਿਜ਼ਾਈਨ ਦੇ ਨਾਲ। ਅੱਛਾ, ਇਹ ਜੀ ਏਕੇ ਟੈਕਸ ਦੀ ਕਾਟਨ jute ਬਰਬਰੀ ਹੈ, ਏਕੇ ਟੈਕਸ ਦੀ ਹੈ, ਦੇਖਿਓ। ਇਹ ਹੈਗਾ ਜੀ ਇਸ ਦਾ, ਨੇੜੇ ਤੋਂ ਦੇਖ ਲਓ ਤੁਸੀਂ ਡਿਜ਼ਾਈਨ ਇਸ ਤਰ੍ਹਾਂ ਕਰਕੇ। ਬਹੁਤ ਸੋਹਣਾ ਫੈਬਰਿਕ ਹੈ, ਬਹੁਤ ਪਿਆਰਾ ਹੈ। ਰਾਮਟੈਕਸ ਤੇ ਏਕੇ ਟੈਕਸ ਹੋਵੇ ਕਿਸੇ ਫੈਬਰਿਕ ਦੇ ਵਿੱਚ, ਉੱਥੇ ਤਾਂ ਚਾਰ ਚੰਦ ਵੈਸੇ ਹੀ ਲੱਗ ਜਾਂਦੇ ਆ। ਇਹ ਹੈ ਜੀ ਸ਼ਰਟ। ਇਸ ਦੇ ਨਾਲ ਹੁਣ ਜਿਹੜੀ ਬਾਟਮ ਹੈ ਉਹ ਵੀ ਦੇਖਦੇ ਹਾਂ ਆਪਾਂ। ਬਾਟਮ ਬੜੀ ਪਿਆਰੀ ਹੈ ਇਸ ਦੇ ਨਾਲ। ਬਾਟਮ ਦਾ ਸੈਲਫ ਪ੍ਰਿੰਟ ਹੈ, ਪਿਓਰ ਕਾਟਨ ਹੈ, ਸੈਲਫ ਪ੍ਰਿੰਟ ਹੈ, ਦੇਖੋ ਤੁਸੀਂ ਨੇੜੇ ਤੋਂ। ਤੇ ਇਸ ਦਾ ਇਹ ਵੀ ਏਕੇ ਟੈਕਸ ਦਾ ਹੈ, ਦੇਖੋ ਜੀ, ਪਿਓਰ ਕਾਟਨ ਹੈ।
ਸੈਲਫ ਪ੍ਰਿੰਟ ਹੈ ਇਸ ਦੇ ਵਿੱਚ। ਅੱਛਾ, ਮੈਂ ਤੁਹਾਨੂੰ ਨਾ ਇਸ ਦਾ ਇਹ ਵੀ ਦਿਖਾ ਦਿੰਨੀ, ਇਹ ਲੱਗਿਆ ਹੋਇਆ। ਇਹ ਹੈ ਜੀ ਏਕੇ ਟੈਕਸ ਦਾ, ਪ੍ਰੀਮੀਅਮ ਕੁਆਲਿਟੀ ਹੈ, ਬਹੁਤ ਜ਼ਿਆਦਾ ਪ੍ਰੀਮੀਅਮ ਕੁਆਲਿਟੀ। ਇਹਦੇ ਨਾਲ ਆਪਾਂ ਟਾਈ ਡਾਈ ਦਾ ਦੁਪੱਟਾ, ਜੇ ਆਪਾਂ ਕਮਲ ਦਾ ਚੈੱਕ ਵਾਲਾ ਦੁਪੱਟਾ ਐਡ ਕਰਦੇ ਆ ਨਾ, ਇਸ ਸੂਟ ਨੂੰ ਪੰਦਰਾਂ ਸੌ ਦੋ ਹਜ਼ਾਰ ਤੱਕ ਦੀ ਆਪਾਂ ਲੁੱਕ ਦੇ ਸਕਦੇ ਆ। ਤੇ ਰੇਂਜ ਇਹਨਾਂ ਸਾਰਿਆਂ ਦੀ ਜੀ ਨੌਂ ਸੌ ਪੰਜਾਹ ਹੀ ਰਹੇਗੀ, ਉਹੀ ਪਹਿਲਾਂ ਵਾਲੀ। ਇਹ ਦੇਖੋ, ਇਹ ਇਸ ਦੀ ਬਾਟਮ ਹੈ ਤੇ ਇਹ ਸ਼ਰਟ ਹੈ। ਹੁਣ ਇਹਦੇ ਵਿੱਚ ਮੈਂ ਦੂਸਰਾ ਰੰਗ ਹੈ ਜਿਹੜਾ ਤੁਹਾਨੂੰ ਉਹ ਵੀ ਦਿਖਾ ਦਿੰਨੀ ਹਾਂ। ਇਹ ਹੈ ਜੀ ਬਾਟਮ, ਸੈਲਫ ਦੇ ਵਿੱਚ ਡਿਜ਼ਾਈਨ ਹੈ, ਫਰੋਜ਼ੀ ਹੈ। ਇਹ ਇਸ ਦੀ ਸ਼ਰਟ ਹੈ। ਇਹ ਕਾਟਨ jute ਬਰਬਰੀ ਹੈ ਜੀ, ਕਾਟਨ jute ਬਰਬਰੀ ਹੈ ਇਹ। ਇਹ ਦੇਖਿਓ, ਕਾਟਨ ਜੂਟ ਚੈੱਕਸ, ਚੈੱਕ ਦੇ ਵਿੱਚ ਹੈ ਇਹ ਕਾਟਨ। ਇਹ ਦੇਖਿਓ, ਕਲਰ ਦੋਨਾਂ ਦੇ ਬਹੁਤ ਸੋਹਣੇ ਆ, ਬੜੇ ਪਿਆਰੇ ਆ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਇਆ ਤੁਸੀਂ ਬੁੱਕ ਕਰ ਸਕਦੇ ਹੋ। ਇਹ ਹੈ ਜੀ ਚੈੱਕ ਦੇ ਵਿੱਚ, ਆਹ ਸੌਰੀ, ਸੈਲਫ ਪ੍ਰਿੰਟ ਦੇ ਵਿੱਚ ਕਾਟਨ, ਪਿਓਰ ਕਾਟਨ ਦੀ ਬਾਟਮ। ਅੱਛਾ, ਜਦੋਂ ਤਬੀਅਤ ਖਰਾਬ ਹੁੰਦੀ ਹੈ ਨਾ, ਉਹਦਾ ਸ਼ਬਦ ਇੱਧਰ ਉੱਧਰ ਹੋ ਜਾਂਦੇ ਆ, ਚੀਜ਼ਾਂ ਨਾ ਸਹੀ ਨਹੀਂ ਹੁੰਦੀਆਂ। ਐਕਚੁਅਲੀ ਮੇਰੇ ਪਲੇਟਲੈਟਸ ਘਟੇ ਹੋਏ ਆ ਤੇ ਮੇਰਾ ਬੀਪੀ ਵੀ ਲੋ ਹੈ, ਸੋ ਮੇਰਾ ਸਿਰ ਦਰਦ ਵੀ ਬਹੁਤ ਹੋ ਰਿਹਾ। ਔਰ ਦੂਸਰਾ, ਜਦੋਂ ਆਪਾਂ ਜਿਸ ਦਿਨ ਟਰੈਵਲ ਕਰਕੇ ਆਈਏ ਉਸ ਦਿਨ ਤਾਂ ਸ਼ਾਮ ਨੂੰ ਬਹੁਤ ਜ਼ਿਆਦਾ ਗਰਮੀ ਦੇ ਕਾਰਨ ਜਾਂ ਤਬੀਅਤ ਨਾ ਖਰਾਬ ਸਹੀ ਹੋਵੇ ਆਪਣੀ ਤੇ ਤਬੀਅਤ ਖਰਾਬ ਹੋਵੇ, ਸਿਰ ਉਦੋਂ ਫਟਣ ਲੱਗ ਜਾਂਦਾ। ਸੋ ਕਿਸੇ ਸ਼ਬਦ ਦਾ ਇੱਧਰ ਉੱਧਰ ਹੋ ਗਿਆ ਹੋਵੇ ਵੀਡੀਓ ਦੇ ਵਿੱਚ, ਉਸ ਦੇ ਲਈ ਮਾਫੀ ਚਾਹੁੰਦੇ ਹਾਂ। ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੇਂ ਸਟਾਕ ਦੇ ਨਾਲ। I hope ਅੱਜ ਦਾ ਕਨਸੈਪਟ ਤੁਹਾਨੂੰ ਸੋਹਣਾ ਲੱਗਿਆ ਹੋਣਾ। ਜਿਨ੍ਹਾਂ ਦੇ ਵੀ ਆਰਡਰ ਪੈਂਡਿੰਗ ਸੀ ਉਹ ਆਪਣੇ ਜਲਦੀ ਭੱਜ ਕੇ ਡਨ ਕਰ ਲਓ ਜੀ, ਆਪਣੇ ਆਰਡਰ ਲਗਾ ਲਓ ਤੁਸੀਂ। ਤੇ ਸਕਰੀਨ ਦੇ ਉੱਪਰ ਤੁਹਾਨੂੰ WhatsApp number, booking number ਦਿਖ ਰਿਹਾ ਹੋਣਾ ਹੈਗਾ। ਮਿਲਦੇ ਹਾਂ ਜੀ ਆਪਾਂ ਨਵੀਂ ਕਲੈਕਸ਼ਨ ਨਾਲ ਨਵੀਂ ਵੀਡੀਓ 'ਚ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।